ਪਟਾਕੇ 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 ਆ ਬੱਲੇ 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 ਬੱਲੇ।
ਤਾੜੀਆਂ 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 ਤਾੜੀਆਂ
ਸਿਰਾ। ਓਏ ਹੁਣ ਆਊ ਸਵਾਦ, ਓਏ ਹੁਣ ਆਊ ਸਵਾਦ। ਓਏ ਇੱਕ ਪਾਸੇ DTO DTO DTO.
Chohle ਵਾਲਾ, Chohle ਵਾਲਾ। ਉਹ ਦੇ ਲਈ ਇਸ ਵੇਲੇ ਬੀਨੂ ਕਹਿੰਦੇ ਜਵਾਰੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਦੋ ਮਹਾਰਥੀ ਕੰਨੀਆਂ ਤੇ ਲੱਗੇ ਹੋਏ ਆ।
ਦੋ ਮਹਾਰਥੀ ਲੱਗੇ ਹੋਇਆ। ਓਏ ਫਰੰਦੀਪੁਰੀਆ ਹੋਈਏ ਗਰਮ ਜੇ ਮਾਲਕ। ਓਏ ਦੀਨੂ ਜਵਾਰ ਕਹਿੰਦੇ DTO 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 DTO. ਓਏ ਚੋਲਾ ਸਾਹਿਬ ਦਾ ਸੁਖਮਨ ਅਰਸ਼, ਹੁਣ ਆਊ ਸਵਾਦ, ਹੁਣ ਬਰੋਬਰ ਦੇ ਭਿੜ ਗਏ। ਓਏ ਧਲੇਰ ਕਲਾਂ 'ਚ ਪਟਾਕੇ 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 ਆ ਬੱਲੇ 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 ਬੱਲੇ।
ਤਾੜੀਆਂ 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 ਤਾੜੀਆਂ।
ਹੁਣ ਆਇਆ ਸਵਾਦ।
ਬੂਟੇ ਬਾਈ ਕਹਿੰਦੇ ਵੀ ਚਲਾਨ ਕੱਟ ਪੈ।
ਆਓ ਚਲਾਨ ਕੱਟਦਾ, ਜਿੱਤ ਕੋਈ ਮਰਜੀ ਜਾਵੇ ਧਲੇਰ ਵਾਲਿਓ। ਅਸੀਂ
ਨੋਟ ਕਰ ਲਿਓ ਵੀ ਜੋ ਵੀ ਫੈਸਲਾ ਸਾਡੇ ਵੀਰਾਂ ਨੇ ਦੇਣਾ। ਲਓ ਕਬੱਡੀ ਇਸ ਵੇਲੇ ਸੱਤੀ ਜਰਗੜੀ ਵਾਲਾ ਚਾਰ ਇਸ ਵੇਲੇ ਤਿਆਰ ਵਰ ਤਿਆਰ ਨੇ ਔਰ ਰੇਡਰ ਨੂੰ ਸਮਝ ਨਹੀਂ ਆਉਂਦੀ ਵੀ ਹੱਥ ਲਾਵਾਂ ਤੇ ਲਾਵਾਂ ਕਿੱਥੇ। ਮੇਰੇ ਵੀਰੋ ਚਾਰੀ ਟੌਪਰ ਨੇ। ਅਰਸ਼ ਚੋਲੇ ਵਾਲਾ ਵੱਜਦੇ ਧੱਕੇ, ਉਖੜਦੇ ਪੈਰ, ਲੱਗਦਾ ਜ਼ੋਰ। ਕਬੱਡੀ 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 ਕਬੱਡੀ।
ਆਓ ਕੀ ਬਣ ਗਿਆ, ਆਓ ਕੀ ਬਣ ਗਿਆ।
ਕਬੱਡੀ ਕਬੱਡੀ।
ਐਡਾ ਬੰਦਾ ਮੂਹਰੇ ਹੋਵੇ ਢੇਰੀਆਂ ਚਾਰ ਚਾਹੀਦੀਆਂ, ਐਡਾ ਬੰਦਾ ਮੂਹਰੇ ਹੋਵੇ ਢੇਰੀਆਂ ਚਾਰ ਚਾਹੀਦੀਆਂ, ਪਰ ਸੱਤੀ ਤੋਂ ਤਗੜਾ ਮੱਲਾ ਤੇਰੀ ਸਿਫਤ ਕਰਨੀ ਬਣਦੀ ਹੈ। ਆ ਵੱਡੇ ਵੱਡੇ
ਪੰਡਾਲ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਇਸ ਵੇਲੇ ਵਾਧਾ ਹੋਇਆ ਹੈ। ਗੋਪੀ ਤਿਆਰ ਹੈ, ਨਾਲ ਸਨੀ ਹੈ, ਤੇਰੇ ਬਾਬੇ ਨਾਨਕ ਵਾਲਾ।
ਉਧਰ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਜਦੋਂ ਸੁਖਬੀਰ ਨੂੰ ਮੈਂ ਆਹ ਗਰਾਊਂਡ ਦੇ ਵਿੱਚ ਵੇਖਿਆ ਦਿਲਬਰਾ, ਚਾਅ ਚੜ੍ਹ ਗਿਆ, ਚਾਅ ਚੜ੍ਹ ਗਿਆ। ਉਹ ਮੱਲ ਯਾਦੇ ਹੋਰਾਂ ਨੇ ਵੱਡਾ ਹਿੱਸਾ ਵੱਡਾ ਮੂਹਰੇ ਲਾਤਾ ਮੇਰੇ ਮਿੱਤਰੋ ਦਿਲਬਰ। ਤੋਤੇ ਭਲਵਾਨ ਜੀ ਦਾ ਧੰਨਵਾਦ ਹੈ, ਸੁਖਬੀਰ ਸਰਾਵਾਂ ਦੇ ਧੰਨਵਾਦ ਹੈ। ਇਹ ਸਾਡੇ ਪੁਰਾਣੇ ਨੇ, ਸਾਡੇ ਵੱਡੇ ਨੇ। ਉਧਰ ਹੰਤ ਮਟੋੜਾ ਹੰਤ ਸਾਡਾ ਭਲਾ ਕਹਿੰਦੇ ਕਜਹੇੜੀ ਨੇ ਕਹਿੰਦੇ ਆਹ ਚੋਬਰ ਦੀਆਂ ਰੇਡਾਂ ਤੇ ਵੱਡਾ ਮਾਂ ਲਾਤਾ। ਉਧਰਲੇ ਬੰਨੇ ਕਹਿੰਦੇ ਦੀਨੂ ਕਹਿੰਦੇ ਜਵਾਰ ਕੇ ਦੀ ਧਰਤੀ ਹੈ, ਐਨ ਮੇਲਾ ਸਿਰੇ ਦਾ ਸਰਹਾਣਾ ਰਣਵਾ ਤੇ ਸੁਰਗਪੁਰ। ਓਏ ਹੁਣ ਆਊ ਸਵਾਦ, ਓਏ ਹੁਣ ਆਊ ਸਵਾਦ। ਓਏ ਇੱਕ ਪਾਸੇ DTO DTO DTO.
Chohle ਵਾਲਾ, Chohle ਵਾਲਾ। ਓ ਬਾਈ ਅਰਸ਼ ਦਾ ਜੱਫਾ ਕਿਵੇਂ ਲੱਗੇ ਇੱਕ ਵਾਰੀ
ਆ ਜਾਵੇ ਆਪਣੀ ਆਈ ਤੇ ਚਲਾਨ ਬਹੁਤ ਕੱਟਦਾ ਤੇ ਦੁਨੀਆ 'ਚ ਨਾਂ ਗੂਜੇ ਕੁਲਵੰਤ ਸਿੰਘ ਦੇ ਪੁੱਤ Chohle Ale ਅਰਸ਼ ਜੱਟ ਦਾ। ਆਹ ਫੈਨ ਬਣਦਾ ਹਰੇਕ ਤੇ ਦੁਨੀਆ।